ਰਿਆਸਤੀ ਸ਼ਹਿਰ ਨਾਭਾ ਦੇ ਵਿੱਚ ਅੱਜ ਏ ਕਲਾਸ ਨਗਰ ਕੌਂਸਲ ਦੀ ਸੀਨੀਅਰ ਮੀਤ ਪ੍ਰਧਾਨ ਅਤੇ ਮੀਤ ਪ੍ਰਧਾਨ ਦਾ ਕਾਰਜਕਾਲ ਖਤਮ ਹੋਣ ਤੇ ਅੱਜ ਦੁਬਾਰਾ ਹਲਕਾ ਵਿਧਾਇਕ ਦੇਵਮਾਨ ਅਤੇ ਕੌਂਸਲਰਾਂ ਦੀ ਮੌਜੂਦਗੀ ਦੇ ਵਿੱਚ ਸਰਬਸੰਮਤੀ ਦੇ ਨਾਲ ਨੀਰੂ ਸ਼ਰਮਾ ਨੂੰ ਸੀਨੀਅਰ ਮੀਤ ਪ੍ਰਧਾਨ ਅਤੇ ਮੀਤ ਪ੍ਰਧਾਨ ਸੋਨੀਆ ਪਹੂਜਾ ਨੂੰ ਅਹੁਦੇ ਤੇ ਨਿਵਾਜਿਆ ਗਿਆ। ਇਸ ਮੌਕੇ ਵਿਧਾਇਕ ਦੇਵਮਾਨ ਨੇ ਕਿਹਾ ਕਿ ਨਗਰ ਕੌਂਸਲ ਦੀ ਪ੍ਰਧਾਨ ਵੀ ਮਹਿਲਾ ਹੈ ਅਤੇ ਸੀਨੀਅਰ ਮੀਤ ਪ੍ਰਧਾਨ ਅਤੇ ਮੀਤ ਪ੍ਰਧਾਨ ਵੀ ਮਹਿਲਾਵਾਂ ਹੀ ਹਨ। ਵਿਧਾਇਕ ਦੇਵਮਾਨ ਨੇ ਕਿਹਾ ਕਿ ਨਗਰ ਕੌਂਸਲ ਵਿੱਚ ਨਾਰੀ ਸ਼ਕਤੀ ਦਾ ਪੂਰਾ ਦਬਦਬਾ ਹੈ। ਅਹੁਦਾ ਸੰਭਾਲਣ ਤੋਂ ਬਾਅਦ ਸੀਨੀਅਰ ਮੀਤ ਪ੍ਰਧਾਨ ਅਤੇ ਮੀਤ ਪ੍ਰਧਾਨ ਨੇ ਕਿਹਾ ਕਿ ਅਸੀਂ ਤਨ ਮਨ ਦੇ ਨਾਲ ਵਿਕਾਸ ਕਾਰਜਾਂ ਦੇ ਕੰਮਾਂ ਨੂੰ ਕਰਵਾਉਂਦੇ ਰਹਾਂਗੇ।
ਨਗਰ ਕੌਂਸਲ ਨਾਭਾ ਦੇ ਵਿੱਚ ਅੱਜ ਸੀਨੀਅਰ ਮੀਤ ਪ੍ਰਧਾਨ ਤੇ ਮੀਤ ਪ੍ਰਧਾਨ ਦੀ ਜਿਹੜੀ ਚੋਣ ਹੋਈ ਆ, ਔਰ ਮੈਨੂੰ ਦੱਸਦਿਆਂ ਖੁਸ਼ੀ ਹੈ ਕਿ ਸੀਨੀਅਰ ਮੀਤ ਪ੍ਰਧਾਨ ਵਾਸਤੇ ਮੈਡਮ ਨੀਰੂ ਸ਼ਰਮਾ ਜੀ, ਵਾਰਡ ਨੰਬਰ 15 ਤੋਂ, ਇਹਨਾਂ ਨੂੰ ਸਰਬਸੰਮਤੀ ਦੇ ਨਾਲ ਸੀਨੀਅਰ ਮੀਤ ਪ੍ਰਧਾਨ ਜਿਹੜਾ ਉਹ ਚੁਣਿਆ ਗਿਆ ਜੀ। ਸਾਰਿਆਂ ਨੇ ਹੱਥ ਖੜ੍ਹੇ ਕਰਕੇ ਸਹਿਮਤੀ ਦਿੱਤੀ ਹੈ। ਔਰ ਮੀਤ ਪ੍ਰਧਾਨ ਵਾਸਤੇ ਮੈਡਮ ਸੋਨੀਆ ਪਹੋਜਾ ਜੀ, ਵਾਰਡ ਨੰਬਰ 7, ਨਗਰ ਕੌਂਸਲ ਨਾਭਾ, ਤੇ ਇਹਨਾਂ 'ਤੇ ਵੀ ਸਾਰਿਆਂ ਨੇ ਸਹਿਮਤੀ ਪ੍ਰਗਟ ਕੀਤੀ ਹੈ। ਸੋ ਸੀਨੀਅਰ ਮੀਤ ਪ੍ਰਧਾਨ ਤੇ ਮੀਤ ਪ੍ਰਧਾਨ ਦੋਨੇ ਅਹੁਦਿਆਂ ਵਾਸਤੇ ਸਰਬਸੰਮਤੀ ਨਾਲ ਜਿਹੜਾ ਜੀ ਉਹ ਦੋਨੇ ਪ੍ਰਧਾਨ ਬਣਾਏ ਗਏ ਨੇ। ਔਰ ਸਾਡੀ ਸਾਰੀ ਟੀਮ, ਮੈਡਮ ਸੁਜਾਤਾ ਚਾਵਲਾ ਜੀ, ਪ੍ਰਧਾਨ ਨਗਰ ਕੌਂਸਲ ਨਾਭਾ, ਤੇ ਸੀਨੀਅਰ ਮੀਤ ਪ੍ਰਧਾਨ ਤੇ ਮੀਤ ਪ੍ਰਧਾਨ, ਸਾਰੀ ਟੀਮ ਜਿਹੜੀ ਹੈ ਇਹ ਮਿਲ ਕੇ ਕੰਮ ਕਰੇਗੀ। ਸਾਰੇ MC ਸਾਹਿਬਾਨ ਦਾ ਮੈਂ ਦਿਲ ਦੀ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਵਿਸ਼ਵਾਸ ਪ੍ਰਗਟ ਕੀਤਾ। ਔਰ ਭਾਦਸੋਂ ਦੇ ਵਿੱਚ ਵੀ ਕੱਲ੍ਹ ਜਿਹੜੀ ਸਰਬਸੰਮਤੀ ਨਾਲ ਚੋਣ ਹੋਈ ਹੈ, ਨਾਭਾ ਦੇ ਵਿੱਚ ਵੀ ਨਗਰ ਕੌਂਸਲ ਸਰਬਸੰਮਤੀ ਨਾਲ ਚੋਣ ਹੋਈ ਹੈ। ਮੈਂ ਸਭ ਦਾ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ ਕਰਦਾ।
ਸਾਰੀ ਨਗਰ ਕੌਂਸਲ 'ਚ ਮਹਿਲਾ ਹੀ ਕਾਬਜ਼ ਨੇ, ਕਿਸ ਤਰ੍ਹਾਂ ਦੇਖਦੇ ਹੋ ਮਹਿਲਾ ਸ਼ਕਤੀ ਨੂੰ?
ਦੇਖੋ, ਮਹਿਲਾ ਸ਼ਕਤੀ ਤਾਂ ਵੈਸੇ ਸਾਨੂੰ ਵੈਸੇ ਸਤਿਕਾਰ ਕਰਨਾ ਚਾਹੀਦਾ ਜੀ ਮਹਿਲਾਵਾਂ ਦਾ। ਔਰ ਨਗਰ ਕੌਂਸਲ ਨਾਭਾ ਦੇ ਵਿੱਚ ਪ੍ਰਧਾਨ ਇਸ ਵਕਤ ਮੈਡਮ ਸੁਜਾਤਾ ਚਾਵਲਾ ਨੇ ਜੀ, ਔਰ ਪਿਛਲੀ ਵਾਰੀ ਵੀ ਸੀਨੀਅਰ ਮੀਤ ਪ੍ਰਧਾਨ ਮੈਡਮ ਊਸ਼ੋ ਮੱਗੋ ਜੀ ਸੀਗੇ ਜੀ, ਉਹ ਵੀ ਵਾਰਡ ਨੰਬਰ 13 ਤੋਂ ਸੀਗੇ। ਔਰ ਮੈਡਮ ਕਰਮਜੀਤ ਕੌਰ ਜੀ ਸੀਗੇ, ਵਾਰਡ ਨੰਬਰ 17 ਤੋਂ ਸੀਗੇ ਜੀ, ਉਹ ਵੀ ਮਹਿਲਾਵਾਂ ਸੀਗੀਆਂ। ਉਹਨਾਂ ਦੀ ਵੀ ਸੇਵਾ ਬੜੀ ਅੱਛੀ ਰਹੀ ਹੈ ਜੀ, ਉਹਨਾਂ ਦਾ ਕਾਰਜਕਾਲ ਜਿਹੜਾ ਬੜਾ ਚੰਗਾ ਰਿਹਾ। ਤੇ ਹੁਣ ਜਿਹੜਾ ਜੀ ਨਵੀਂ ਟੀਮ ਚੁਣੀ ਗਈ ਹੈ, ਮੈਂ ਉਮੀਦ ਕਰਦਾ ਕਿ ਅਸੀਂ ਜਿਹੜਾ ਸਲੋਗਨ ਲੈ ਕੇ ਚੱਲੇ ਹਾਂ ਕਿ ਮੈਂ ਨਾਭਾ ਹਾਂ, ਮੈਂ ਤੁਹਾਡਾ, ਮੈਨੂੰ ਸਾਫ਼ ਰੱਖੋ, ਅਸੀਂ ਨਾਭਾ ਨੂੰ ਸਾਫ਼ ਸੁਥਰਾ ਕਰਨਾ ਚਾਹੁੰਦੇ ਹਾਂ ਔਰ ਨਾਭੇ ਨੂੰ ਇੱਕ ਚੰਗਾ ਮਾਡਰਨ ਸਿਟੀ ਬਣਾ ਕੇ ਅਸੀਂ ਜਿਹੜਾ ਜੀ ਨਾਭੇ ਦੀ ਤਰੱਕੀ ਕਰਨਾ ਚਾਹੁੰਦੇ ਹਾਂ। ਔਰ ਸਮੁੱਚੀ ਨਗਰ ਕੌਂਸਲ ਟੀਮ, ਇਹਦੇ ਵਿੱਚ SDM Tarsem Chand ji, EO ਸਾਹਿਬ, ਸਮੁੱਚਾ ਪ੍ਰਸ਼ਾਸਨ ਇੱਥੋਂ ਦਾ, DSP Nabha, SHO ਸਾਹਿਬਾਨ ਸਿਟੀ ਨਾਭਾ, ਸਾਰੀ ਟੀਮ ਦਾ ਬੜਾ ਜਿਹੜਾ ਜੀ ਸਹਿਯੋਗ ਰਿਹਾ ਔਰ ਅਸੀਂ ਸਾਰੇ ਮਿਲ ਕੇ ਜਿਹੜਾ ਇਹ ਕਾਰਜ ਕਰ ਰਹੇ ਹਾਂ। ਔਰ ਅਸੀਂ ਗੁਰੂ ਨਾਨਕ ਪਾਤਸ਼ਾਹ ਦੇ ਧੰਨਵਾਦੀ ਹਾਂ ਮੈਂ ਕਿ ਸੱਚੇ ਪਾਤਸ਼ਾਹ ਨੇ ਐਡਾ ਮੌਕਾ ਦਿੱਤਾ ਇਹ ਸੇਵਾ ਕਰਨ ਦਾ। ਔਰ ਮੈਂ ਉਮੀਦ ਕਰਦਾ ਕਿ ਜਿਹੜੀ ਨਵੀਂ ਟੀਮ ਚੁਣੀ ਹੈ, ਇਹ ਸਾਰੇ ਮਿਲ ਕੇ ਨਾਭਾ ਦੀ ਸੇਵਾ ਕਰਾਂਗੇ।
ਨਾਭਾ ਸ਼ਹਿਰ ਲਈ ਡਿਵੈਲਪਮੈਂਟ ਦੇ ਹੋਰ ਕਿਹੜੇ ਕਾਰਜ ਕੀਤੇ ਜਾ ਰਹੇ ਜਾਂ ਹੋਰ ਨਵਾਂ ਕੀ ਲੈ ਕੇ ਆ ਰਹੇ?
ਦੇਖੋ, ਇੱਕ ਤਾਂ ਜੀ ਅੰਮ੍ਰਿਤ ਯੋਜਨਾ ਤਹਿਤ ਪੀਣ ਵਾਲੇ ਪਾਣੀ ਦਾ ਪ੍ਰੋਜੈਕਟ ਆ, ਉਹਦਾ ਆਲਰੇਡੀ 9 ਕਰੋੜ ਰੁਪਈਆ ਜਿਹੜਾ ਨਵੀਂ ਪਾਈਪਿੰਗ ਪਊਗੀ ਜੀ ਪੂਰੇ ਨਾਭਾ ਸ਼ਹਿਰ ਦੇ ਵਿੱਚ। ਪੀਣ ਵਾਲੇ ਪਾਣੀ ਦਾ ਕਈ ਜਗ੍ਹਾ ਤੋਂ ਸ਼ਿਕਾਇਤਾਂ ਆ ਰਹੀਆਂ ਨੇ ਕਿ ਪੀਣ ਵਾਲੇ ਪਾਣੀ 'ਚ ਮਿਕਸ ਜਿਹੜੀ ਹੈ, ਮਤਲਬ ਗੰਦ ਵਗੈਰਾ, ਮਿੱਟੀ ਮਿਕਸ ਹੋ ਕੇ ਆਉਂਦੀ ਹੈ ਜੀ, ਗੰਦਾ ਪਾਣੀ ਆਉਂਦਾ। ਪਰ ਇਸ ਤੋਂ ਇਲਾਵਾ ਟਰੀਟਮੈਂਟ ਪਲਾਂਟ ਜਿਹੜਾ ਜੀ STP ਲੱਗਿਆ ਜੀ, ਉਹਦੀ ਵੀ ਸ਼ੁਰੂਆਤ ਜਲਦੀ ਅਸੀਂ ਕਰ ਰਹੇ ਹਾਂ। ਅਤੇ ਬਾਕੀ ਮੈਂ ਮੁੱਖ ਮੰਤਰੀ ਸਾਹਿਬ ਨੂੰ ਸਪੈਸ਼ਲ ਬੇਨਤੀ ਕੀਤੀ ਹੈ ਕਿ ਨਾਭਾ ਸ਼ਹਿਰ ਨੂੰ ਕੋਈ ਗੱਫਾ ਦਿੱਤਾ ਜਾਵੇ ਤਾਂ ਕਿ ਨਾਭਾ ਦੇ ਜਿਹੜੇ ਡਿਵੈਲਪਮੈਂਟ ਦੇ ਕੰਮ ਲੰਮੇ ਸਮੇਂ ਤੋਂ ਰੁਕੇ ਪਏ ਆ, ਉਹ ਪੂਰੇ ਕੀਤੇ ਜਾਣ। ਅਤੇ ਬਾਕੀ ਜਿਹੜਾ ਇੱਥੋਂ ਦੀ ਵਿਰਾਸਤ ਹੈ ਜੀ, ਰਿਆਸਤੀ ਸ਼ਹਿਰ ਆ ਨਾਭਾ, ਮਹਾਰਾਜਾ ਹੀਰਾ ਸਿੰਘ ਜੀ ਦਾ, ਮਹਾਰਾਜਾ ਰਿਪੁਦਮਨ ਸਿੰਘ ਜੀ, ਮਹਾਰਾਜਾ ਪ੍ਰਤਾਪ ਸਿੰਘ ਜੀ, ਇਹ ਉਹਨਾਂ ਦਾ ਸ਼ਹਿਰ ਹੈ ਜੀ। ਔਰ ਇੱਥੇ ਕਿਲ੍ਹਾ ਜਿਹੜਾ ਜੀ, ਉਹ ਮੈਂ ਮੁੱਖ ਮੰਤਰੀ ਸਾਹਿਬ ਨਾਲ ਵੀ ਔਰ ਸਾਡੇ ਕੈਬਨਿਟ ਮੰਤਰੀ ਮੈਡਮ ਗਗਨ ਅਨਮੋਲ ਮਾਨ ਜੀ ਨਾਲ ਵੀ ਗੱਲ ਕੀਤੀ ਆ ਕਿ ਅਸੀਂ ਕਿਲ੍ਹੇ ਦੀ ਸਾਂਭ ਸੰਭਾਲ ਲਈ ਕੁਛ ਨਾ ਕੁਛ ਕਰੀਏ। ਜੇ ਲੋੜ ਪਈ ਤਾਂ ਸੈਂਟਰ ਗੌਰਮੈਂਟ ਨਾਲ ਵੀ ਗੱਲ ਕਰਾਂਗੇ, ਕਿਉਂਕਿ ਪੁਰਾਤਨ ਵਿਭਾਗ ਕੋਲੇ ਕਾਫੀ ਫੰਡ ਹੁੰਦੇ ਨੇ ਔਰ ਇਹ ਵਿਰਾਸਤ ਨੂੰ ਸਾਂਭਣ ਦੀ ਜ਼ਰੂਰਤ ਹੈ, ਉਹਦੇ ਲਈ ਅਸੀਂ ਕੋਸ਼ਿਸ਼ ਜਿਹੜੀ ਉਹ ਕਰ ਰਹੇ ਹਾਂ।
ਜੀ, ਬਹੁਤ ਬਹੁਤ ਧੰਨਵਾਦ ਐਮਐਲਏ ਸਾਹਿਬ ਜੀ ਦਾ, ਸੁਜਾਤਾ ਚਾਵਲਾ ਦਾ, ਸਾਡੀ ਐਮਸੀ ਟੀਮ ਦਾ ਬਹੁਤ ਬਹੁਤ ਧੰਨਵਾਦ।
ਕੀ ਲੱਗਦਾ ਕਿਹੜੇ ਡਿਵੈਲਪਮੈਂਟ ਦੇ ਕੰਮ ਨੇ ਜਿਹੜੇ ਹੋਣ ਵਾਲੇ ਤੁਸੀਂ ਕਰਨਾ ਚਾਹੁੰਦੇ ਹੋ?
ਮਤਲਬ ਤਕਰੀਬਨ ਸਾਰੇ ਹੀ ਆ ਜਿਹੜੇ ਵਾਰਡ ਰਹਿ ਗਿਆ ਕੰਮ ਦਾ ਥੋੜ੍ਹਾ ਬਹੁਤ, ਮਤਲਬ ਜਿਹੜਾ ਵੀ ਇਹ ਸਾਰਾ ਕਰਵਾਵਾਂਗੇ ਅਸੀਂ ਕੰਮ, ਜਿਹੜੀ ਜ਼ਿੰਮੇਵਾਰੀ ਮਿਲੀ ਹੈ ਉਹ ਬਹੁਤ ਅੱਛੀ ਤਰ੍ਹਾਂ ਨਿਭਾਵਾਂਗੇ।
ਤਾਂ ਕਿਸ ਤਰ੍ਹਾਂ ਦੇਖਦੇ ਹੋ ਤੁਹਾਨੂੰ ਜਿਹੜਾ ਅਹੁਦਾ ਦੇ ਕੇ ਨਵਾਜਿਆ ਗਿਆ?
ਹਾਂਜੀ, ਮੈਂ MLA ਸਾਹਿਬ ਕੋ ਔਰ ਕਿਤੇ ਸਾਰੇ ਆਪਣੇ MC ਸਾਹਿਬਾਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਮੈਨੂੰ ਇਸ ਲਾਇਕ ਸਮਝਿਆ ਅਤੇ ਅਸੀਂ ਸਾਰੇ ਮਿਲ ਕੇ ਇਕਜੁੱਟ ਹੋ ਕੇ ਕੰਮ ਕਰਾਂਗੇ ਅਤੇ ਨਾਭੇ ਨਾਲ ਅੱਛੀ ਤਰ੍ਹਾਂ ਕਿਤੇ ਕਰਾਂਗੇ, ਸਾਫ਼ ਸੁਥਰਾ ਰੱਖਾਂਗੇ ਨਾਭੇ ਨੂੰ। ਬਹੁਤ ਬਹੁਤ ਧੰਨਵਾਦ।
ਪਹਿਲ ਦੇ ਆਧਾਰ 'ਤੇ ਕਿਹੜੇ ਕਿਹੜੇ ਕੰਮ ਕਰੋਗੇ?
पहले के आधार पर देखो, जो जो काम रहते हैं अब हमारे काफ़ी किते वो करेंगे पूरे पहले तो।
ਅੱਜ ਨਗਰ ਕੌਂਸਲ ਨਾਭਾ ਦੀ ਸੀਨੀਅਰ ਮੀਤ ਔਰ ਮੀਤ ਪ੍ਰਧਾਨ ਦੀ ਚੋਣ ਸੀ, ਜਿਹਦੇ ਵਿੱਚ ਸਾਡੇ MLA ਸਾਹਿਬ, SDM ਸਾਹਿਬ, ਡਿਪਟੀ ਸਾਹਿਬ, SHO ਸਾਹਿਬ, ਸਾਰਾ ਪ੍ਰਸ਼ਾਸਨ ਮੌਜੂਦ ਸੀ ਅਤੇ ਸਾਡੇ ਸੀਨੀਅਰ ਮੀਤ ਪ੍ਰਧਾਨ ਦੇ ਲਈ ਮੈਡਮ ਨੀਰੂ ਸ਼ਰਮਾ ਜੀ ਅਤੇ ਮੀਤ ਪ੍ਰਧਾਨ ਲਈ ਮਿਸਿਸ ਪਹੂਜਾ ਜੀ ਨੂੰ ਚੁਣਿਆ ਗਿਆ ਅਤੇ ਜਿਹੜੀ ਕਿ ਸਰਬਸੰਮਤੀ ਨਾਲ ਵੋਟ ਪਾਈ ਗਈ ਹੈ। ਸਾਰਿਆਂ ਨੇ MLA ਸਾਹਿਬ ਨੂੰ ਸਰਬਸੰਮਤੀ ਦਿੱਤੀ ਹੈ ਅਤੇ ਇਹਨਾਂ ਦਾ ਮਤਲਬ ਸਮਰਥਨ ਦੇਖਦੇ ਹੋਏ ਨਗਰ ਕੌਂਸਲ ਦੇ ਵਿੱਚ ਅਤੇ ਇਹਨਾਂ ਨੂੰ ਇਹੀ ਦਿੱਤਾ ਗਿਆ ਵੀ ਇਹ ਤਨਦੇਹੀ ਨਾਲ ਅੱਗੇ ਵੀ ਆਪਣੀ ਐਵੇਂ ਹੀ ਸੇਵਾ ਨਿਭਾਉਂਦੇ ਰਹਿਣ।
ਅੱਜ ਨਗਰ ਕੌਂਸਲ ਦੀ ਸਰਬਸੰਮਤੀ ਨਾਲ ਚੋਣ ਹੋਈ। ਚੋਣ ਦੇ ਵਿੱਚ ਸੀਨੀਅਰ ਪ੍ਰੈਜ਼ੀਡੈਂਟ ਨੀਰੂ ਸ਼ਰਮਾ ਨੂੰ ਬਣਾਇਆ ਗਿਆ ਅਤੇ ਨੀਰੂ ਸ਼ਰਮਾ ਨੇ ਪਿਛਲੀ ਜਿਹੜੀ ਇਲੈਕਸ਼ਨ ਜਿੱਤੀ ਸੀ, ਉਸ ਤੋਂ ਬਾਅਦ ਵਾਰਡ ਦੇ ਬਹੁਤ ਵਧੀਆ ਕੰਮ ਕੀਤੇ ਨੇ। ਇਹਨਾਂ ਦੀ ਮਿਹਨਤ ਦੇਖਦੇ ਹੋਏ ਅੱਜ ਆਪਣੇ MLA Dev ਮਾਨ ਸਾਹਿਬ ਨੇ ਆਪਣੀ ਉਹ ਇਹਨਾਂ ਦੀ ਕੰਮ ਦੀ ਕਦਰ ਪਾਉਂਦੇ ਹੋਏ ਅੱਜ ਉਹਨਾਂ ਨੂੰ ਇਹਨਾਂ ਦਾ ਹੱਕ ਦਿੱਤਾ ਅਤੇ ਸੀਨੀਅਰ ਉਮੀਦਵਾਰ ਬਣਾਇਆ ਗਿਆ। ਅਸੀਂ ਜਿਵੇਂ ਜਿਵੇਂ ਵਾਰਡ ਦੇ ਕੰਮ ਨੇ, ਇਹਨਾਂ ਨੇ ਪਹਿਲਾਂ ਹੀ ਬੜੇ ਮਿਹਨਤ ਨਾਲ ਦਿਨ ਰਾਤ 24 ਘੰਟੇ ਉੱਥੇ ਨਾਲ ਕਰਦੇ ਨੇ। ਅੱਗੇ ਤੋਂ ਵੀ ਇਹ ਕੰਮ ਨੇ ਪੂਰੇ ਦੇਹ ਦੀ ਨਾਲ ਕਰਨਗੇ। ਆਉਣ ਵਾਲੇ ਸਮੇਂ ਦੇ ਵਿੱਚ ਦੇਵ ਮਾਨ ਜੀ ਨਾਲ ਪੂਰਾ ਸਾਥ ਦਾ ਸਾਥ ਦੇ ਕੇ ਕੰਮ ਕਰਨਗੇ। ਅਤੇ ਜਿਵੇਂ ਪ੍ਰਿੰਸੀਪਲ ਪਹਿਲਾਂ ਹੀ ਕਈ ਸਾਲਾਂ ਤੋਂ ਸਕੂਟਰ ਫੈਕਟਰੀ ਦੀ ਪ੍ਰਧਾਨਗੀ ਕਰਦਾ ਆ ਰਿਹਾ ਹੈ ਅਤੇ ਇਹਦਾ ਵੀ ਆਪਣਾ ਇੱਕ ਰਸੂਖ ਹੈ। ਅੱਜ ਸਾਰੇ ਆਪਣੇ ਡਿਪਟੀ ਸਾਹਿਬ ਵੀ, ਉਹ ਸਾਰੇ ਬੰਦੇ ਪ੍ਰਿੰਸ ਦੀ ਬੜੀ ਤਾਰੀਫ ਕਰ ਰਹੇ ਸੀ। ਤਾਰੀਫ ਕਰਕੇ ਮੈਨੂੰ ਮਨ ਦੇ ਵਿੱਚ ਬੜੀ ਖੁਸ਼ੀ ਹੋਈ। ਜਿਸ ਵੀ ਜਦ ਮੈਂ 16 ਦੇ ਵਿੱਚੋਂ ਰਿਟਾਇਰ ਹੋ ਕੇ ਆਇਆ ਸੀ, ਮੈਂ ਪ੍ਰਧਾਨਗੀ ਪ੍ਰਿੰਸ ਨੂੰ ਦੇ ਕੇ ਆਇਆ ਸੀ। ਅੱਜ ਜਦ ਨਾ ਬਾਕੀ ਵਰਕਰ ਉੱਥੇ ਇਹਦੀ ਬੜੀ ਤਾਰੀਫ ਕਰਦੇ, ਜਦ ਪ੍ਰਸ਼ਾਸਨ ਵੱਲੋਂ ਅੱਜ ਇਹਦੀ ਤਾਰੀਫ ਹੋਈ ਵੀ ਇਹ ਬੜਾ ਇੱਕ ਇਮਾਨਦਾਰ ਵਰਕਰ ਹੈ, ਮੇਰੇ ਮਨ ਨੂੰ ਅੱਜ ਬਹੁਤ ਵੱਡੀ ਖੁਸ਼ੀ ਹੋਈ। ਸਾਨੂੰ ਵੱਡੀ ਖੁਸ਼ੀ ਦੀ ਗੱਲ ਹੈ। ਪਹਿਲਾਂ ਨੀਰੂ ਸ਼ਰਮਾ ਦੀ ਇੱਥੇ ਟਿਕਟ ਲੈ ਕੇ ਬਣਾਇਆ, ਅੱਜ ਸੀਨੀਅਰ ਮੀਤ ਨੇ। ਅੱਜ ਸਾਨੂੰ ਬਹੁਤ ਖੁਸ਼ੀ ਦੀ ਹੈ। ਮੈਂ ਆਪਣੇ ਵੱਲੋਂ ਪ੍ਰਿੰਸ ਨੂੰ ਅਤੇ ਨੀਰੂ ਸ਼ਰਮਾ ਨੂੰ ਵਧਾਈ ਦਿੰਦਾ। ਮੇਰਾ ਤਾਂ ਇੱਕ ਆਪਣਾ ਪਰਿਵਾਰ ਹੈ, ਪ੍ਰਿੰਸ ਮੇਰਾ ਛੋਟਾ ਭਾਈ ਭੈਣ ਹੈ। ਮੈਂ ਤਾਂ ਇਹਨਾਂ ਦੇ ਨਾਲ ਹਰ ਟਾਈਮ 24 ਘੰਟੇ ਹਾਜ਼ਰ ਹਾਂ। ਜਿੱਥੇ ਇਹਨਾਂ ਨੂੰ ਮੇਰੀ ਕੋਈ ਲੋੜ ਹੋਊਗੀ ਵੋਟਿੰਗ ਸ਼ਹਿਰ ਦੇ ਵਿੱਚ, ਮੈਂ ਤਾਂ ਪ੍ਰਿੰਸ ਨਾਲ ਮੋਢਾ ਦੇ ਮੋਢੇ ਨਾਲ ਲੱਗ ਚੱਲੂ।